ਆਹਾ ਜੀ ਆਪਣੇ ਗੁਰਪ੍ਰੀਤ ਸਿੰਘ ਪੰਚ ਅੱਗ ਲਾਈ ਖੜਾ ਆ ਖੇਤ ਨੂੰ। ਗੁਰਪ੍ਰੀਤ ਸਿੰਘ ਪੰਚ, ਪਿੰਡ ਮਹਿਦੂਦਾਂ, ਅੱਗ ਲਾਈ ਹੋਈ ਐ ਇਹਨੇ ਖੇਤ ਨੂੰ। ਆ ਫੇਰ ਦੁਬਾਰਾ ਆ ਰਿਹਾ ਤੁਰਿਆ। ਆ ਇਹਦੀ ਸਕੂਟਰੀ ਖੜੀ ਆ, ਸਕੂਟਰੀ ਨੰਬਰ ਨੋਟ ਕੀਤਾ ਜਾਵੇ।
ਕਿਹੜਾ ਪਿੰਡ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਮਹਿਦੂਦਾਂ ਜੀ।
ਤੇ ਕੀ ਹੈਗਾ ਜਿਹੜਾ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੀ ਕਿ ਖੇਤ ਦੇ ਵਿੱਚ ਅੱਗ ਲੱਗੀ ਹੈ, ਤੁਸੀਂ ਵਿੱਚ ਖੜੇ ਹੁੰਦੇ?
ਸਰ, ਜਿਹੜੀ ਵੀਡੀਓ ਵਾਇਰਲ ਹੋਈ ਹੈ ਜੀ, ਸਾਡੇ ਪਿੰਡ ਦੇ ਸੂਏ ਦੇ ਨਾਲ ਫੰਦੀ ਪਈ ਆ ਜੀ, ਹਨਾ। ਉਹ ਸਾਡੇ ਪਿੰਡ ਦੇ ਲੋਕ ਨੇ ਜੀ ਜਿਹੜੇ ਬਹੁਤ ਵਿਅਕਤੀ ਨੇ, ਪਿੰਡ ਦਾ ਗੋਆ ਕੂੜਾ ਜੀ, ਲਿਫਾਫੇ, ਚੱਪਲਾਂ, ਬੱਚਿਆਂ ਦੇ ਡੈਪਰ ਵਗੈਰਾ ਜੀ, ਉਹ ਨਾਲ ਨਾਲ ਸਿੱਟ ਜਾਂਦੇ ਨੇ ਜੀ। ਉਹਦੇ ਉਹਦੇ ਨਾਲ ਹੈਗਾ ਜੀ ਮੇਰਾ ਖੇਤ। ਉਸ ਦਿਨ ਵੀ ਕੋਈ ਵਿਅਕਤੀ, ਸ਼ਰਾਰਤੀ ਵਿਅਕਤੀ ਹੋਊਗਾ ਜੀ ਕੋਈ, ਲਿਫਾਫੇ ਵਗੈਰਾ ਉੱਤੇ ਸੁੱਟ ਗਿਆ ਜੀ, ਉਹਨੂੰ ਲਗਾ ਗਿਆ ਅੱਗ ਜੀ। ਉਹ ਅੱਗ ਲਗਾਉਣ ਕਰਕੇ ਜਿਹੜੀ ਉਹ ਅੱਗ ਆ ਹਵਾ ਨਾਲ ਮੇਰੇ ਖੇਤ ਵਿੱਚ ਚਲੀ ਗਈ ਜੀ। ਜਦ ਮੈਨੂੰ ਇਹਦੇ ਬਾਰੇ ਪਤਾ ਲੱਗਿਆ ਜੀ, ਆਪਣੇ ਸਰਪੰਚ ਸਾਹਿਬ ਦੇ ਹਸਬੈਂਡ ਨੇ ਜੀ, ਮੈਂ ਇਹਨਾਂ ਨੂੰ ਵੀ ਦੱਸਿਆ ਵੀ ਉੱਥੇ ਮੇਰੀ ਅੱਗ ਲੱਗ ਗਈ ਜੀ। ਮੈਂ ਉੱਥੇ ਤੰਗਲੀ ਲੈ ਕੇ ਅੱਗ ਬੁਝਾਉਣ ਚਲੇ ਗਏ ਯਾਰ, ਇਹ ਮੇਰੇ ਜਾਂਦੇ ਨੂੰ ਉਹ ਅੱਧਾ ਖੇਤ ਮੱਚ ਚੁੱਕਿਆ ਸੀਗਾ ਜੀ, ਹਨਾ, ਕਿਉਂਕਿ ਮੈਂ ਇਕੱਲਾ ਸੀਗਾ। ਤਕਰੀਬਨ ਕਿੱਲਾ ਡੇਢ ਕਿੱਲਾ ਮੇਰਾ ਹੈਗਾ ਜੀ ਉੱਥੇ, ਹਨਾ, ਤੇ ਅੱਧਾ ਮੈਂ ਉਹਨੂੰ ਬੰਦ ਕਰ ਰਿਹਾ ਸੀ, ਕਿਸੇ ਨੇ ਮੇਰੀ ਵੀਡੀਓ ਬਣਾਈ ਆ ਤੇ ਅੱਗੇ ਵਾਇਰਲ ਕਰ ਦਿੱਤੀ ਆ। ਇਸ ਦੇ ਸੰਬੰਧ ਵਿੱਚ ਸਰ ਮੈਂ ਆਪਣੇ ਐਸਡੀਓ ਸਾਹਿਬ ਨੂੰ ਵੀ ਲਿਖਤੀ ਜੋ ਵੀ ਕੁਛ ਸੀਗਾ ਦੇ ਚੁੱਕਿਆ ਤੇ ਐਸਡੀਐਮ ਸਾਹਿਬ ਨੂੰ ਵੀ ਅਸੀਂ ਦੇ ਦਾਂਗੇ ਜੀ ਹੁਣ।
ਗੱਲ ਕਰੀਏ ਕੁਝ ਤੁਹਾਡੇ ਖਿਲਾਫ ਕੋਈ ਕੰਪਲੇਂਟ ਵੀ ਦਿੱਤੀ ਹੈ ਪਿੰਡ ਵਾਲਿਆਂ ਨੇ ਕਿ ਤੁਸੀਂ ਖੇਤਾਂ ਨੂੰ ਅੱਗ ਲਾਈ ਆ, ਉੱਥੇ ਵੀ ਨਾਲ ਮੱਕੀ ਨੂੰ ਨੁਕਸਾਨ ਹੋਇਆ।
ਸਰ, ਜਿਹੜਾ ਉਹ ਉਹ ਨੁਕਸਾਨ ਹੋਇਆ ਸਰ, ਉੱਥੇ ਕਿੱਲਾ ਮੱਕੀ ਨੂੰ ਤੁਸੀਂ ਜਾ ਕੇ ਦੇਖ ਸਕਦੇ ਹੋ ਜੀ, ਤਕਰੀਬਨ ਦਸ ਤੋਂ ਪੰਦਰਾਂ ਟਾਂਡੇ ਸੀਗੇ ਜੀ। ਉਹ ਇੱਕ ਦਿਨ ਪਹਿਲਾਂ ਦੀ ਸੀਗੀ। ਉਹਦੇ ਤਕਰੀਬਨ ਵੀਹ ਤੋਂ ਪੱਚੀ ਏਕੜ ਮੇਲਾ ਜੋ ਤੂੜੀ ਬਣ ਚੁੱਕੀ ਸੀ, ਉਹ ਨਾੜ ਖਰਾਬ ਹੋਇਆ ਜੀ, ਜਲਿਆ ਵਾ। ਤੇ ਮੇਰੇ ਖੁਦ ਦਾ ਜੀ ਮਤਲਬ ਤਿੰਨ ਕਿੱਲੇ ਬਣਾਉਣ ਤੋਂ ਰਹਿੰਦੀ ਸੀਗੀ ਤੂੜੀ ਜੀ, ਉਹ ਵੀ ਮੱਚ ਚੁੱਕੀ ਆ ਜੀ। ਉਹ ਅੱਗ ਸਾਨੂੰ ਨਹੀਂ ਪਤਾ ਕਿੱਥੋਂ ਲੱਗੀ ਆ ਜੀ। ਜੇ ਹੁਣ ਅਸੀਂ ਲਾਉਣੇ ਵਾਲੇ ਹੁੰਦੇ ਜੀ ਅੱਗ, ਮੈਂ ਤਿੰਨ ਕਿੱਲੇ ਆਪਦੇ ਕਾਹਨੂੰ ਮੱਕੀ ਵਾਲੇ ਫੂਕਦਾ ਜੀ, ਸੌਰੀ, ਆਪਦੇ ਫੂਕਦਾ ਜੀ, ਇਹਦੇ ਵਾਲੇ ਤੂੜੀ ਵਾਲੇ ਫੂਕਦਾ ਜੀ, ਕਿਉਂਕਿ ਮੈਨੂੰ ਵੀਹ ਤੋਂ ਪੱਚੀ ਹਜ਼ਾਰ ਦਾ ਤਾਂ ਮੈਨੂੰ ਨੁਕਸਾਨ ਹੋ ਗਿਆ ਜੀ। ਤੂੜੀ ਬਣਾਉਣ ਵਾਲੀ ਪਈ ਸੀ ਮੇਰੀ, ਮੈਂ ਤਾਂ ਉੱਥੇ ਬੁਝਾਉਣ ਗਿਆ ਸੀਗਾ ਜੀ। ਹੁਣ ਉਹਨੂੰ ਸੇਕ ਲੱਗਿਆ, ਮੈਨੂੰ ਨਹੀਂ ਪਤਾ ਕਿਹਨੇ ਅੱਗ ਲਾਈ। ਮੇਰਾ ਖੁਦ ਦਾ ਜਾਣੀ ਵੀਹ ਤੋਂ ਪੱਚੀ ਹਜ਼ਾਰ ਦਾ ਨੁਕਸਾਨ ਹੋ ਗਿਆ, ਕਿਉਂਕਿ ਤਿੰਨ ਕਿੱਲੇ ਮੇਰੇ ਤੂੜੀ ਬਣਾਉਣ ਤੋਂ ਪਏ ਸੀਗੇ ਜੀ।
ਜੇ ਗੱਲ ਕਰੀਏ, ਤੁਹਾਡਾ ਇਹ ਕਹਿਣਾ ਵੀ ਤੁਸੀਂ ਕੋਈ ਅੱਗ ਨਹੀਂ ਲਾਈ?
ਨਹੀਂ ਜੀ, ਮੈਂ ਕੋਈ ਅੱਗ ਨਹੀਂ ਲਾਈ ਹੈਗੀ ਜੀ। ਜਿਹੜੀ ਉਹ ਵੀਡੀਓ ਆ ਰਹੀ ਹੈ ਜੀ, ਮੈਂ ਖੜਾ ਵਿਚਕਾਰ ਜੀ ਉੱਥੇ, ਮੈਨੂੰ ਦੱਸਿਆ ਗਿਆ। ਜਦ ਮੈਂ ਗਿਆ ਜੀ ਆਪਣੇ ਖੇਤ ਵਿੱਚ ਤੰਗਲੀ ਲੈ ਕੇ ਅੱਗ ਬੁਝਾਉਣ ਦੇ ਲਈ, ਮੇਰੀ ਉੱਥੇ ਕਿਸੇ ਨੇ ਵੀਡੀਓ ਬਣਾਈ ਹੈ ਜੀ। ਜਾਣ ਬੁੱਝ ਕੇ ਜੀ ਮੈਨੂੰ ਇਹ ਹਰਾਸਮੈਂਟ ਕਰ ਰਹੇ ਨੇ। ਲਾ ਲਓ ਵੀ ਤੁਸੀਂ ਵੋਟਾਂ ਦੀ ਰੰਜਿਸ਼ ਕਰਕੇ ਲਾ ਲਓ ਜੀ, ਜਾਂ ਕਿਵੇਂ ਜੋ ਵੀ ਕੁਝ ਹੈਗਾ ਜੀ, ਜਾਂ ਰੱਬ ਨੂੰ ਹੀ ਪਤਾ ਜਾਂ ਮੈਨੂੰ ਪਤਾ ਕਿਹਨੇ ਅੱਗ ਲਾਈ ਹੈ ਕਿਹਨੇ ਨਹੀਂ ਜੀ। ਜਾਣ ਬੁੱਝ ਕੇ ਪਰੇਸ਼ਾਨ ਕਰ ਰਹੇ ਨੇ ਜੀ ਮੈਨੂੰ ਇਹ।
ਹਾਂਜੀ।
ਹਾਂਜੀ, ਕੀ ਨਾਮ ਆ ਤੁਹਾਡਾ, ਕਿੱਥੇ ਦਾ, ਕਿਹੜਾ ਪਿੰਡ?
ਮੇਰਾ ਨਾਮ ਜੀ ਕਮਲਜੀਤ ਸਿੰਘ ਆ, ਪਿੰਡ ਮੇਰਾ ਮਹਿਦੂਦਾ ਆ।
ਤੇ ਕੀ ਮਾਮਲਾ ਹੈਗਾ ਜਿਹੜਾ ਤੁਸੀਂ
ਇਹ ਜਿਹੜੀ ਵੀਡੀਓ ਵਾਇਰਲ ਹੋਈ ਹੈ, ਕੀ ਮਾਮਲਾ ਹੈ ਪੂਰਾ?
ਇਹ ਮਾਮਲਾ ਹੈਗਾ ਜੀ ਇੱਦਾਂ ਵੀ ਇਹ ਬੰਦਾ ਲਗਾਤਾਰ ਕਈ ਦਿਨਾਂ ਤੋਂ ਮਤਲਬ ਆਪਣੇ ਖੇਤਾਂ ਨੂੰ ਅੱਗ ਲਾ ਰਿਹਾ ਸੀ। ਪਿੱਛੇ ਵੀ ਇਹਨੇ ਸਰਕਾਰੀ ਜ਼ਮੀਨ ਦੇ ਉੱਤੇ ਵੀ ਅੱਗ ਲਾਈ ਆ, ਮਤਲਬ ਜਿਹੜੀ ਸਾਡੇ ਪਿੰਡ ਦੀ ਪੰਚਾਇਤੀ ਜ਼ਮੀਨ ਆ ਉਸ ਦੇ ਉੱਤੇ ਵੀ ਅੱਗ ਲਾਈ ਆ। ਉਹਦੇ ਉੱਤੇ ਆਹ ਵੀਰ ਦੀ ਮੱਕੀ ਸੜੀ ਸੀ, ਉਹਦੇ ਕਰਕੇ ਅਸੀਂ ਇੱਥੇ ਐਸ ਡੀ ਐਮ ਸਾਹਿਬ ਨੂੰ ਲਿਖਤੀ ਰੂਪ 'ਚ ਦਰਖਾਸਤ ਦਿੱਤੀ ਸੀ ਅਤੇ ਉਹ ਦੇ ਕੇ ਅਸੀਂ ਆ ਰਹੇ ਸੀ, ਇਹ ਫੇਰ ਅੱਗ ਲਾਈ ਖੜ੍ਹਾ ਸੀ ਬੰਦਾ, ਜਿਹੜੀ ਉਹ ਵੀਡੀਓ ਵਾਇਰਲ ਹੋਈ ਆ। ਉਹਦੇ ਇਹ ਤੰਗਲੀ ਲੈ ਕੇ ਖੇਤ ਦੇ ਗੱਭੇ ਇੱਦਾਂ ਕਰਕੇ ਖੜ੍ਹਾ, ਤੰਗਲੀ ਦੇ ਉੱਤੇ ਹੱਥ ਰੱਖ ਕੇ, ਵੀ ਕਿਹੜੀ ਉਹ ਤੰਗਲੀ ਦੇ ਨਾਲ ਅੱਗ ਬੁਝਾ ਰਿਹਾ ਸੀ। ਉਹ ਕਹਿੰਦਾ ਵੀ ਮੈਂ ਅੱਗ ਬੁਝਾ ਰਿਹਾ ਸੀਗਾ ਤੰਗਲੀ ਲੈ ਕੇ। ਤੰਗਲੀ ਦੇ ਨਾਲ ਕਦੇ ਅੱਗ ਨਹੀਂ ਬੁਝਦੀ ਹੁੰਦੀ। ਉਹਨੇ ਨਾ ਕੋਈ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਾਈ, ਨਾ ਇੱਕ ਸੌ ਬਾਰਾਂ ਨੰਬਰ 'ਤੇ ਕੋਈ ਕਾਲ ਕੀਤੀ, ਨਾ ਕੋਈ ਹੋਰ ਕਿਸੇ ਪਿੰਡ ਦੇ ਬੰਦੇ ਨੂੰ ਕੋਈ ਕਾਲ ਕਰਕੇ ਸੂਚਨਾ ਦਿੱਤੀ ਵੀ ਆਪਣੇ ਅੱਗ ਪੈ ਗਈ ਆ ਮੇਰੇ ਖੇਤ ਨੂੰ, ਆ ਕੇ ਨਾਲ ਹੈਲਪ ਕਰਾਓ, ਬੁਝਾਓ। ਇੱਦਾਂ ਗੱਲਾਂ ਝੂਠ ਮੂਠ ਦੀਆਂ ਬਣਾ ਕੇ ਉਹ ਐਸ ਡੀ ਐਮ ਸਾਹਿਬ ਨੂੰ ਵੀ ਗਰਮ ਗੁੰਮਰਾਹ ਕਰ ਰਹੇ ਨੇ ਅਤੇ ਹੋਰ ਪ੍ਰਸ਼ਾਸਨ ਨੂੰ ਵੀ ਗੁੰਮਰਾਹ ਕਰ ਰਹੇ ਨੇ। ਅਸੀਂ ਚਾਹੁੰਦੇ ਹਾਂ ਵੀ ਇਹ 'ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਅਤੇ ਇਹਨੂੰ ਜਿਹੜਾ ਪੰਚੀ ਦਾ ਅਹੁਦੇਦਾਰ ਹੈ ਇਹ 'ਤੇ ਸਸਪੈਂਡ ਕੀਤਾ ਜਾਵੇ ਇਹਨੂੰ।
ਕੀ ਨਾਮ ਹੈ ਉਹਦਾ?
ਨਹੀਂ, ਕੀ ਨਾਮ ਕੀ ਆ ਉਹਦਾ ਤੇ ਤੁਸੀਂ ਕਿਹੜੇ ਕਿਹੜੇ ਅਫਸਰ ਨੂੰ ਮਿਲੇ ਹੋ?
ਉਹਦਾ ਉਹਦਾ ਨਾਮ ਜੀ ਗੁਰਪ੍ਰੀਤ ਸਿੰਘ ਆ, ਮੌਜੂਦਾ ਉਹ ਪੰਚ ਵੀ ਆ ਪਿੰਡ ਦਾ। ਅਤੇ ਅਸੀਂ ਮਿਲੇ ਹਾਂ, ਐਸ ਡੀ ਐਮ ਸਾਹਿਬ ਨੂੰ ਵੀ ਮਿਲੇ ਹਾਂ, B D P O madam ਨੂੰ ਵੀ ਮਿਲੇ ਹਾਂ ਅਤੇ ਪੁਨੀਤ ਕਲਿਆਣ ਜੀ ਨੂੰ ਅਸੀਂ ਉੱਦਣ ਪਹਿਲੇ ਦਿਨ ਮਿਲ ਗਏ ਸੀ, ਹੁਣ ਅਸੀਂ ਦੁਬਾਰਾ ਮਿਲਣ ਆਏ ਹਾਂ ਉਹਨਾਂ ਨੂੰ।
ਕੀ ਕਹਿਣਾ ਐਸ ਡੀ ਐਮ ਸਾਹਿਬ ਦਾ ਵਗੈਰਾ ਕੋਈ ਕੀਤੀ ਕਾਰਵਾਈ ਉਹਨੇ?
ਐਸ ਡੀ ਐਮ ਸਾਹਿਬ ਦਾ ਹਾਲੇ ਤਾਂ ਕੁਛ ਨਹੀਂ ਸਾਨੂੰ, ਅਸੀਂ ਕਦੇ B D P O madam ਕੋਲ ਜਾਂਦੇ ਹਾਂ, ਕਦੇ ਉਹਨਾਂ ਕੋਲ ਜਾਂਦੇ ਹਾਂ, ਸਵੇਰ ਦੇ ਖੱਜਲੇ ਹੋ ਰਹੇ ਹਾਂ ਹਾਲੇ। ਦੇਖੋ ਸਾਡੇ ਮੈਨੂੰ ਲੱਗਦਾ ਨਹੀਂ ਵੀ ਕੋਈ ਕਾਰਵਾਈ ਹੋਊਗੀ, ਕਿਉਂਕਿ ਪੋਲੀਟੀਕਲ ਪ੍ਰੈਸ਼ਰ ਵੀ ਸਾਫ਼ ਨਜ਼ਰ ਆ ਰਿਹਾ ਇਹਦੇ ਵਿੱਚ।
ਵੀ ਇਹਦੇ ਵਿੱਚ ਪੋਲੀਟੀਕਲ ਪ੍ਰੈਸ਼ਰ ਹੋ ਸਕਦਾ?
ਹਾਂਜੀ ਹਾਂਜੀ ਹੋ ਸਕਦਾ ਹੈ, ਸਾਨੂੰ ਲੱਗ ਰਿਹਾ।
ਤੇ ਹੁਣ ਮੰਗ ਕੀ ਕਰਦੇ ਹੋ?
ਹੁਣ ਮੰਗ ਤਾਂ ਸਾਡੀ ਇਹੀ ਆ ਵੀ ਇਹਦੇ ਬੰਦੇ 'ਤੇ ਕਾਰਵਾਈ ਬਣਦੀ ਕਾਰਵਾਈ ਹੋਵੇ, ਕਿਉਂਕਿ ਅੱਗੇ ਤੋਂ ਇਹਨੂੰ ਆਵੇ ਸੁਰਤ ਆਵੇ ਵੀ ਇੱਦਾਂ ਨਹੀਂ ਕਰੀਦਾ ਹੁੰਦਾ।
ਠੀਕ।
ਹਾਂਜੀ, ਨਾਮ ਦੱਸ ਦਿਓ ਜੀ।
ਹਾਂਜੀ, ਕੀ ਨਾਮ ਆ ਤੁਹਾਡਾ ਤੇ ਕਿ- ਕਿਹੜਾ ਪਿੰਡ, ਕੀ ਮਾਮਲਾ?
ਮੇਰਾ ਨਾਮ ਗੁਰਜੀਤ ਹੈ ਜੀ, ਪਿੰਡ ਮਹਿਦੂਦਾ ਜੀ। ਮਾਮਲਾ ਇਹ ਹੈ ਵੀਰੇ ਵੀ ਪੰਚਾਇਤੀ ਜ਼ਮੀਨ ਦੇ ਨਾਲ ਮੇਰੀ ਜ਼ਮੀਨ ਲੱਗਦੀ ਹੈ ਅਤੇ ਉੱਥੇ ਜਿਹੜਾ ਗੁਰਪ੍ਰੀਤ ਸਿੰਘ ਆ, ਉਹਨੇ ਸ਼ਾਮ ਦੇ ਟਾਈਮ ਰਾਤ ਨੂੰ ਅੱਗ ਲਾਤੀ। ਚਲੋ ਰਾਤ ਨੂੰ ਮੈਂ ਤਾਂ ਘਰੇ ਸੀਗਾ, ਜਦ ਸੁਬਾਹ ਆ ਕੇ ਦੇਖਿਆ ਤਾਂ ਮੇਰੀ ਮੱਕੀ ਦਾ ਕਾਫੀ ਨੁਕਸਾਨ ਹੋਇਆ ਹੋਇਆ ਸੀਗਾ। ਅਤੇ ਇਹ ਬੰਦਾ ਕਾਫੀ ਟਾਈਮ ਤੋਂ ਮਤਲਬ ਇੱਦਾਂ ਹੀ ਕਰਦਾ ਆਉਂਦਾ ਵੀ ਅੱਗ ਕਦੇ ਕਿਤੇ ਲਾਉਂਦਾ ਹੈਗੇ, ਵੀਹ ਪੱਚੀ ਕਿੱਲਿਆਂ ਦੀ ਖੇਤੀ ਕਰਦਾ ਵਾ ਅਤੇ ਜਾਣੀ ਪਿੰਡ 'ਚ ਵੀ ਜਾਣੀ ਇਹਨੂੰ ਕੋਈ ਬਹੁਤਾ ਵਧੀਆ ਨਹੀਂ ਮੰਨਿਆ ਜਾਂਦਾ ਹੈਗਾ, ਕਿਉਂਕਿ ਸਰਕਾਰ ਕੰਨੀ ਵੀ ਇਹ ਆ ਨਾ ਵੀ ਜਦੋਂ ਆਪਾਂ ਅੱਗ ਲਾਉਂਦੇ ਹਾਂ, ਉਹ ਅੱਗ ਲਾਉਣਾ ਮਨ੍ਹਾ ਕੀਤੀ ਹੋਈ ਆ ਵੀ ਅੱਗ ਲਾ ਨਹੀਂ ਸਕਦੇ, ਅਤੇ ਫਿਰ ਵੀ ਬੰਦਾ ਕਿਸੇ ਦਾ ਕੋਈ ਡਰ ਨਹੀਂ ਹੈ ਇਹਨੂੰ।
ਨਹੀਂ, ਤੁਸੀਂ ਕਿੰਨੇ ਦਿਨ ਪਹਿਲਾਂ ਅਫਸਰਾਂ ਨੂੰ ਮਿਲੇ ਹੋ?
ਅਫਸਰਾਂ ਨੂੰ ਅਸੀਂ ਸ਼ੁੱਕਰਵਾਰ ਵਾਲੇ ਦਿਨ ਜੀ ਐਪਲੀਕੇਸ਼ਨ ਲੈ ਕੇ ਦੇ ਕੇ ਗਏ ਹਾਂ, ਐਸ ਡੀ ਐਮ ਸਾਹਿਬ ਦੇ ਦਿੱਤੀ ਆ ਅਤੇ ਵੀਡੀਓ ਦਿੱਤੀ ਆ ਜੀ।
ਤੇ ਕਾਰਵਾਈ?
ਕਾਰਵਾਈ ਹਜੇ ਕੁਛ ਨਹੀਂ ਜੀ, ਸਵੇਰ ਦੇ ਉਰੇ ਫਿਰਦੇ ਹਾਂ।
ਕਿੰਨੇ ਦਿਨ ਹੋ ਗਏ ਨੇ?
ਸ਼ੁੱਕਰਵਾਰ ਚਾਰ ਪੰਜ ਦਿਨ ਹੋ ਗਏ ਜੀ।
ਕੋਈ ਕਾਰਵਾਈ ਨਹੀਂ?
ਨਹੀਂ, ਹਜੇ ਕੋਈ ਕਾਰਵਾਈ ਨਹੀਂ ਹੋਈ ਜੀ।
ਤੇ ਮੰਗ?
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਜੀ, ਸਾਨੂੰ ਇਨਸਾਫ ਦਿਵਾਇਆ ਜਾਵੇ।
ਹੂੰ ਠੀਕ।
ਹਾਂਜੀ।
ਸਰ, ਇੱਕ ਵੀਡੀਓ ਵਾਇਰਲ ਦਾ ਹੈਗਾ ਮਾਮਲਾ ਜੀ, ਅੱਗ ਲਗਾ ਰਿਹਾ ਕੋਈ ਕਿਸਾਨ ਜਾਂ ਕੋਈ ਪਿੰਡ ਦਾ ਬੰਦਾ, ਕੀ ਹੈ ਮਾਮਲਾ ਸਾਰਾ ਜੀ?
ਹਾਂ ਵੀ ਮੇਰੇ ਵੀ ਧਿਆਨ ਚ ਆਇਆ ਕਿ ਮਹਿਦੂਦਾ ਪਿੰਡ ਦੇ ਵਿੱਚ ਕੋਈ ਮੈਂਬਰ ਪੰਚਾਇਤ ਹੈ, ਅਹ ਜੋ ਸ਼ਿਕਾਇਤ ਆਈ ਹੈ ਜਾਂ ਲੋਕਾਂ ਨੂੰ ਵਾਇਰਲ ਵੀਡੀਓ 'ਚ ਦੇਖਿਆ ਗਿਆ ਵੀ ਉਹ ਨਾੜ ਨੂੰ ਅੱਗ ਲਗਾ ਰਿਹਾ। ਤੇ ਇਸ ਸੰਬੰਧ ਵਿੱਚ ਜਦੋਂ ਪਿੰਡ ਦੇ ਵਿੱਚ ਜਾ ਕੇ ਪਤਾ ਕੀਤਾ ਤੇ ਪਿੰਡ ਵਾਲਿਆਂ ਦਾ ਕਹਿਣਾ ਵੀ ਉਹ ਨਾੜ ਨੂੰ ਅੱਗ ਨਹੀਂ ਲਾ ਰਿਹਾ, ਉਹ ਸਗੋਂ ਬੁਝਾ ਰਿਹਾ ਸੀ। ਸੋ ਉਸ ਸੰਬੰਧ ਦੇ ਵਿੱਚ ਇੱਕ ਨੋਡਲ ਅਫਸਰ ਜਿਹੜੇ ਉਸ ਪਿੰਡ ਦੇ ਹੈਗੇ ਨੇ, ਸਾਡੇ ਪੀਡਬਲਯੂਡੀ ਦੇ ਐਸਡੀਓ ਹੈਗੇ ਨੇ, ਬੜੇ ਹੀ ਇਮਾਨਦਾਰ ਤੇ ਨੇਕ ਅਫਸਰ ਨੇ, ਉਹਨਾਂ ਨੂੰ ਪੁਨੀਤ ਕਲਿਆਣ ਨੇ, ਉਹਨਾਂ ਨੂੰ ਡਿਪਿਊਟ ਕਰ ਦਿੱਤਾ ਗਿਆ ਵੇ ਤੇ ਉਹ ਅੱਜ ਸ਼ਾਮ ਤੱਕ ਰਿਪੋਰਟ ਸਬਮਿਟ ਕਰਨਗੇ, ਫਿਰ ਦੇਖਾਂਗੇ ਉਹ ਵੈਦਰ ਅੱਗ ਲਗਾ ਰਿਹਾ ਸੀ ਜਾਂ ਕਿ ਅੱਗ ਨੂੰ ਉਹ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ।
ਜੀ ਸਰ, ਕੋਈ ਕੇਸ ਪਹਿਲਾਂ ਤੁਹਾਡੇ ਕੋਲ ਐਪਲੀਕੇਸ਼ਨ ਵੀ ਆਈਆਂ ਨੇ ਇਸ ਦੇ ਖਿਲਾਫ?
ਨਹੀਂ, ਮੈਨੂੰ ਇੱਕ ਵਾਇਰਲ ਵੀਡੀਓ ਆਈ ਸੀ ਜਿਹਦੇ ਵਿੱਚ ਮੈਂ ਜਿਹੜੇ ਆਪਣੇ ਕਲਰਕ ਦੇ ਥਰੂ ਜਿਹੜੇ ਉੱਥੋਂ ਦੇ ਪਿੰਡ ਦੇ ਨੋਡਲ ਅਫਸਰ ਹੈਗੇ ਉਹਨਾਂ ਨੂੰ ਪਹੁੰਚਾ ਦਿੱਤੀ ਸੀ। ਉਹ ਅੱਜ ਸ਼ਾਮ ਤੱਕ ਆਪਣੀ ਰਿਪੋਰਟ ਸਬਮਿਟ ਕਰ ਦੇਣਗੇ। ਜੇ ਬਿਲਕੁਲ, ਜੇ ਮਾਮਲਾ ਸਾਹਮਣੇ ਆਉਂਦਾ ਤੇ ਉਹਨਾਂ ਨੂੰ ਫਾਈਨ ਵੀ ਕੀਤਾ, ਐਨਵਾਇਰਮੈਂਟ ਕੰਪਨਸੇਸ਼ਨ ਇੰਪੋਜ਼ ਕੀਤਾ ਜਾਏਗਾ, then ਉਹ ਤੇ ਉਹਨਾਂ ਦੀ ਐਫ I R ਵੀ ਦਰਜ ਕੀਤੀ ਜਾਏਗੀ ਤੇ ਔਰ ਜਿਹੜੇ then entry ਵੀ ਕੀਤੀ ਜਾਏਗੀ।
ਸਰ, ਜੇ ਕੋਈ ਮਾਮਲਾ ਸਾਹਮਣੇ ਆਉਂਦਾ ਤਾਂ ਪਰਚਾ?
ਪਰ ਜੇ ਉਹ ਸਾਬਤ ਹੁੰਦਾ ਤੇ ਤੇ ਜੇ ਉਹ ਲਗ- ਲਗ- ਵਾਕਈ ਐਜ਼ ਏ ਪੰਚਾਇਤ ਮੈਂਬਰ ਉਹ ਅੱਗ ਨੂੰ ਬੁਝਾਉਣ ਲਈ ਕੰਟਰੋਲ ਕਰ ਰਹੇ ਸਨ ਤੇ then ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ ਜਾਏਗਾ।
ਠੀਕ।
Thank you.
ਮੇਰਾ ਨਾਮ ਪੁਨੀਤ ਕਲਿਆਣ ਹੈ, S D O P W D Samrala. ਲਈ ਸਾਡੇ ਕੋਲ ਕੰਪਲੇਂਟ ਆਈ ਹੈਗੀ ਹੈ, ਮੈਨੂੰ ਮਾਰਕ ਹੋਈ ਹੈ ਕੰਪਲੇਂਟ, ਮੈਂ ਚੈੱਕ ਆਊਟ ਕੀਤੀ ਹੈਗੀ ਹੈ ਅਤੇ ਜੋ ਵੀ ਵਿਭਾਗੀ ਰੂਲਾਂ ਅਨੁਸਾਰ ਕਾਰਵਾਈ ਹੈ, ਉਹ ਅਮਲ ਵਿੱਚ ਲਿਆ ਦਿੱਤੀ ਜਾਵੇਗੀ। ਅਸੀਂ ਵੈਰੀਫਿਕੇਸ਼ਨ ਪਹਿਲਾਂ ਰਿਪੋਰਟ ਲੈਂਦੇ ਹੁੰਦੇ ਹਾਂ ਉਹਦੀ ਅਤੇ ਆਲ ਡਿਊ ਪ੍ਰੋਸੀਜਰ ਫੋਲੋ ਕੀਤਾ ਜਾ ਰਿਹਾ ਅਤੇ ਵਟਐਵਰ ਜੋ ਉਹਦੀ ਕਾਰਵਾਈ ਹੋਣੀ ਹੈ, ਉਹ ਕਰ ਦਿੱਤੀ ਜਾਵੇਗੀ ਐਜ਼ ਪਰ ਰੂਲਸ।
ਸਰ, ਜਿਵੇਂ ਪਿੰਡ ਵਾਲਿਆਂ ਦਾ ਕਹਿਣਾ ਵੀ ਉਹ ਇੱਕ ਪੰਚ ਆ ਤੇ ਹੋ ਸਕਦਾ ਕਾਰਵਾਈ ਨਾ ਹੋਵੇ, ਇਦਾਂ ਦਾ ਕੋਈ ਹੈ ਵੀ ਪੋਲੀਟੀਕਲ ਪ੍ਰੈਸ਼ਰ?
ਨਹੀਂ, ਐਵੇਂ ਕੁਛ ਨਹੀਂ ਹੈ। ਨੋ, ਐਵੇਂ ਦਾ ਕੁਛ ਨਹੀਂ ਹੈ। ਜੋ ਵਿਭਾਗੀ ਰੂਲਸ ਅਕੋਰਡਿੰਗ ਕਾਰਵਾਈ ਹੋਣੀ ਹੈ, ਉਹ ਹੋਣੀ ਹੈ। ਜੋ ਕ
ਸਰ, ਕੀ ਮਾ ਇਹ ਮਾਮਲੇ 'ਚ ਕੀ ਕਾਰਵਾਈ ਕੀਤੀ ਜਾ ਸਕਦੀ ਹੈ?
ਇਹਦੇ 'ਚ ਬੇਸਿਕਲੀ ਇਨਵਾਇਰਮੈਂਟਲ ਕੰਪਨਸੇਸ਼ਨ ਇੰਪੋਜ਼ ਹੁੰਦਾ ਹੁੰਦਾ ਜਿਹਨਾਂ ਨੇ ਕੋਈ ਨਾੜ ਨੂੰ ਅੱਗ ਲਾਈ ਹੈ, ਅਤੇ ਇਹਦੇ ਵਿੱਚ ਅਸੀਂ ਜੇ ਉਹ ਪਾਇਆ ਜਾਂਦਾ ਇੱਕ ਦੋਸ਼ੀ, ਤਾਂ ਉਹਦੀ ਅਸੀਂ ਈ ਸੀ ਕੱਢਦੇ ਹੁੰਦੇ ਹਾਂ, ਤਾਂ ਉਹ that will be done.
Sir, ਜੇ ਮੈਂ ਗੱਲ ਕਰੀਏ ਕੋਈ ਨਾਲ ਦੇ ਖੇਤਾਂ ਵਾਲਿਆਂ ਨੇ ਵੀ ਤੁਹਾਨੂੰ ਕੰਪਲੇਂਟ ਕੀਤੀ ਹੈ ਵੀ ਉਹਨਾਂ ਦੀ ਕੋਈ ਫਸਲ ਵੀ ਸੜੀ ਆ, ਤੇ ਉਹਨਾਂ ਨੂੰ ਵੀ ਕੰਪਨੀ ਕੰਪਨਸੇਸ਼ਨ ਮੰਨ ਲਓ ਮੁਆਵਜ਼ਾ ਵਗੈਰਾ ਦਿੱਤਾ ਜਾਊਗਾ, ਕਿੰਨਾ ਹੈਗਾ?
ਦੇਖੋ, ਇਹਦੇ regarding we I have been appointed to check out the stubble burning, ਹੈ ਨਾ, ਸਟਬਲ ਬਰਨਿੰਗ ਮੈਟਰਸ ਲਈ ਅਪੁਆਇੰਟ ਕੀਤਾ ਗਿਆ, so that I check check out and ਜੋ ਵਿਭਾਗੀ ਰੂਲਾਂ ਦੇ ਅਕੋਰਡਿੰਗ ਕਾਰਵਾਈ ਹੋਏਗੀ ਅਨੁਸਾਰ, ਉਹ ਮੈਂ ਕਰ ਦਾਂਗਾ।